ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਵਿੰਦਰ ਸਿੰਘ। ਅੱਜ ਅਸੀਂ ਆਏ ਹਾਂ ਪਿੰਡ ਬੇਲਾ ਧਿਆਨੀ। ਇਹ ਜੋ ਵੀਰ ਹੈ ਜਸਪਾਲ ਸਿੰਘ, ਇਹਨਾਂ ਦਾ 8 ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਸੀ। ਦਿਮਾਗ ਤੇ ਸੱਟ ਲੱਗ ਗਈ, ਲੱਤਾਂ ਨੂੰ ਸੱਟ ਲੱਗੀ ਇਹਨਾਂ ਦੇ। 2 ਮਹੀਨੇ ਭਰਾ ਕੋਮਾ ਵਿੱਚ ਰਿਹਾ, ਤਾਂ PGI ਤੋਂ ਇਲਾਜ ਚੱਲਦਾ ਸੀ। ਦਿਹਾੜੀ ਧੱਪਾ ਕਰਨ ਵਾਲਾ ਪਰਿਵਾਰ ਆ ਇਹ। ਦੋ ਬੇਟੀਆਂ ਇਹਨਾਂ ਦੀਆਂ ਛੋਟੀਆਂ, ਇੱਕ ਬੇਟਾ ਹੈ। ਤਾਂ 2 ਮਹੀਨੇ ਤੋਂ ਹੁਣ ਭਰਾ ਹੋਣੀ ਇਲਾਜ ਵੀ ਨਹੀਂ ਕਰਵਾ ਸਕਦੇ, ਕਾਰਨ ਕਿ ਪੈਸੇ ਦੀ ਕਮੀ ਕਰਕੇ, ਕਿ ਆਉਣ ਜਾਣ ਵਾਸਤੇ ਕਿਰਾਇਆ ਨਹੀਂ ਹੈਗਾ, ਕਮਾਉਣ ਦਾ ਹੋਰ ਕੋਈ ਸਾਧਨ ਨਹੀਂ ਹੈ ਇਹਨਾਂ ਕੋਲ। ਤਾਂ ਸੰਗਤ ਅੱਗੇ ਇਹੀ ਬੇਨਤੀ ਹੈ, ਇਹੋ ਜਿਹੇ ਪਰਿਵਾਰਾਂ ਦੀ ਸਾਨੂੰ ਬਾਂਹ ਫੜਨੀ ਚਾਹੀਦੀ ਹੈ। ਮੈਂ ਇਹਨਾਂ ਬਾਰੇ ਜਾਂ ਪਤਾ ਲੱਗਿਆ, ਤਰਨਜੀਤ ਭਾਜੀ ਸਪੇਨ ਵਾਲਿਆਂ ਨਾਲ ਗੱਲ ਕੀਤੀ, ਤਾਂ ਉਹਨਾਂ ਨੇ ਇਹਨਾਂ ਵਾਸਤੇ 10,000 ਦੀ ਸੇਵਾ ਭੇਜੀ। ਤਾਂ ਉਸ ਤੋਂ ਬਾਅਦ ਅਸੀਂ ਕੋਈ ਇਹਨਾਂ ਦਾ ਸੋਚਦੇ ਕਿ ਕੋਈ ਕਮਾਈ ਦਾ ਸਾਧਨ ਇਹਨਾਂ ਦੇ ਘਰ ਵਿੱਚ ਬਣ ਜਾਵੇ। ਜੋ ਇਹਨਾਂ ਦੇ ਵਾਈਫ ਹੈ, ਉਹ ਕੱਪੜਾ ਸੀ ਲੈਂਦੇ, ਪਰ ਸਿਲਾਈ ਦੀ ਮਸ਼ੀਨ ਹੈ ਨਹੀਂ ਉਹਨਾਂ ਕੋਲ। ਤਾਂ ਅਸੀਂ ਸੋਚਦੇ ਆ ਕਿ ਇਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ। ਅਸੀਂ ਇਹਨਾਂ ਨੂੰ ਵਧੀਆ ਸਿਲਾਈ ਮਸ਼ੀਨ ਵੀ ਲੈ ਕੇ ਦੇਵਾਂਗੇ, ਤਾਂ ਜੋ ਉਹ ਭੈਣ ਇੱਥੇ ਸੂਟ ਸੀ ਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੇ। ਬਾਕੀ ਸੰਗਤ ਅੱਗੇ ਬੇਨਤੀ ਹੈ, ਤੁਸੀਂ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਹੈ ਸਾਨੂੰ, ਤਾਂ ਜੋ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਹੈਲਪ ਹੋ ਸਕੇ। ਬਾਕੀ ਸੰਗਤ ਅੱਗੇ ਬੇਨਤੀ ਹੈ, ਕੋਈ ਇਲਾਕੇ ਵਿੱਚ ਕੋਈ ਹੋਰ ਜ਼ਰੂਰਤਮੰਦ ਪਰਿਵਾਰ ਹੋਵੇ ਨੰਗਲ ਤੋਂ ਅਨੰਦਪੁਰ ਸਾਹਿਬ ਤੱਕ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ 82839 44344 ਹੈ। ਇਹ ਲਓ ਭਾਜੀ, ਇਹ 10,000 ਰੁਪਇਆ ਤਰਨਜੀਤ ਭਾਜੀ ਸਪੇਨ ਤੋਂ ਭੇਜਿਆ ਉਹਨੇ ਤੁਹਾਡੇ ਵਾਸਤੇ ਮਦਦ। ਬਾਕੀ ਤੁਹਾਡੇ ਵਾਈਫ ਵਾਸਤੇ ਸਿਲਾਈ ਮਸ਼ੀਨ ਵੀ ਲੈ ਕੇ ਦੇਣੀ, ਜਿਹਦੇ ਕਰਕੇ ਤੁਹਾਡਾ ਰੁਜ਼ਗਾਰ ਘਰ ਦਾ ਚੱਲਿਆ ਰਹੇ। ਬਾਕੀ ਤੁਹਾਡੀ ਅਸੀਂ ਹੋਰ ਵੱਧ ਤੋਂ ਵੱਧ ਮਦਦ ਕਰਵਾਵਾਂਗੇ। ਜਿਹੜਾ ਤੁਹਾਡਾ 2 ਮਹੀਨੇ ਤੋਂ ਇਲਾਜ ਬੰਦ ਹੈ, ਅਸੀਂ ਉਹ ਸ਼ੁਰੂ ਕਰਨਾ। ਬਾਕੀ ਸੰਗਤ ਜੀ, ਇਹਨਾਂ ਦਾ ਨਾ ਗੋਡੇ ਦਾ ਆਪਰੇਸ਼ਨ ਹੋਣਾ ਜੀ, ਤਾਂ ਗੋਡੇ ਦਾ ਆਪਰੇਸ਼ਨ ਪੈਸੇ ਨਾ ਹੋਣ ਕਰਕੇ ਗੋਡੇ ਦਾ ਆਪਰੇਸ਼ਨ ਇਹਨਾਂ ਦਾ ਵਿੱਚੇ ਰਹਿ ਗਿਆ। ਤਾਂ ਜੋ 5 ਲੱਖ ਦੀ ਉਹ ਸਕੀਮ 'ਚ ਆਪਣਾ ਆਯੁਸ਼ਮਾਨ ਯੋਜਨਾ ਹੈ, ਉਹ ਇਹਨਾਂ ਦਾ ਕਾਰਡ ਦੀ ਲਿਮਟ ਪੂਰੀ ਹੋ ਗਈ ਹੈ। ਤਾਂ ਸੰਗਤ ਜੀ, ਅਸੀਂ ਇਹਨਾਂ ਦਾ ਇਲਾਜ ਵੀ ਕਰਵਾਉਣਾ। ਬਾਕੀ ਤੁਸੀਂ ਇਹੋ ਜਿਹੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨੀ, ਵਾਹਿਗੁਰੂ ਅੱਗੇ ਅਰਦਾਸ ਕਰਨੀ ਕਿ ਇਹ ਭਰਾ ਜਲਦ ਤੋਂ ਜਲਦ ਠੀਕ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।